ਸੋ ਅੱਜ ਗੱਲ ਕਰਨ ਲੱਗੇ ਆ ਮੋਰਿੰਡੇ ਦੇ ਵਸਨੀਕ ਨੌਜਵਾਨ, ਜਿਹਨੂੰ ਕਿ ਮੋਰਿੰਡੇ ਦਾ ਬੱਚਾ ਬੱਚਾ ਜਾਣਦਾ ਏ, ਵਿੱਕੀ ਨਾਂ ਇਹਦਾ, ਤੇ ਫਿਲਹਾਲ ਹਜੇ ਤੱਕ ਕੁਆਰਾ ਹੈ ਜੀ, ਜਿਹੜੀ ਗੱਲ ਨੋਟ ਕਰਨ ਵਾਲੀ ਆ। ਤੇ ਇਹ ਤਾਂ ਸਮਝ ਗਏ ਹੋਣੇ ਤੁਸੀਂ, ਅੱਜ ਵਿਆਹ ਦਾ ਕਾਰਡ ਆਇਆ ਸਾਨੂੰ, ਨਾਲ ਭਾਜੀ ਵੀ ਆਈ ਆ। ਤੇ ਹੁਣ ਮੇਰਾ ਇਸ਼ਾਰਾ ਸਮਝ ਗਏ ਹੋਣੇ ਕਿ ਮੈਂ ਕਹਿਣਾ ਕਿਆ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਇਹ ਹੁਣ ਇਕੱਲੇ ਤੋਂ ਇੱਕ ਤੋਂ ਦੋ ਹੋਣ ਵਾਲੇ ਨੇ। ਤੇ ਅਸੀਂ ਸਮਝਾ ਰਹੇ ਹਾਂ ਭਾਈ, ਹਜੇ ਵੀ ਸਮਾਂ ਹੈਗਾ, ਹਜੇ ਵੀ ਕੁਛ ਨਹੀਂ ਵਿਗੜਿਆ। ਸਿਆਣਿਆਂ ਦਾ ਕਿਹਾ ਔਲੇ ਦਾ ਖਾਧਾ, ਬਾਅਦ 'ਚ ਲੱਗਦਾ ਪਤਾ ਕਿ ਹਜੇ ਵੀ ਜੇ ਚਾਹੁੰਦਾ ਕੁਛ ਬਦਲਾਅ, ਕੁਛ ਕਰਨਾ ਆਪਣੇ ਆਪ ਨੂੰ, ਕਰ ਸਕਦਾ ਏ। ਕਿਉਂ ਜੀ?
ਨਾ ਜੀ, ਹੁਣ ਕਿੱਥੇ ਬਦਲਾਅ ਹੋਣਾ ਜੀ।
ਅੱਛਾ।
ਹੁਣ ਤਾਂ ਹੋ ਗਿਆ ਜੀ ਜਿਹੜਾ ਕੁਛ ਹੋਣਾ।
ਅੱਛਾ, ਮੈਂ ਹੋ ਗਿਆ ਹੈ ਨਾ।
ਇਹ ਤਾਂ ਹੁਣ ਸਾਰਿਆਂ ਨਾਲ ਹੁੰਦਾ ਹੀ ਹੈ।
ਦੇਖੋ, ਅਸੀਂ ਤਾਂ ਕਹਿ ਰਹੇ ਆ ਕਿਉਂਕਿ ਸਾਡਾ ਵਿਆਹ ਹੋਇਆ ਵਾ ਬਾਈ ਦਾ। ਇਹ ਮੈਂ ਹੁਣ ਪਤਾ ਨਹੀਂ ਕੀ ਕਹਿਣਾ ਚਾਹੁੰਦੇ, ਵਿਆਹ ਹੋਇਆ ਕਿ ਨਹੀਂ ਹੋਇਆ, ਇਹ ਆਪ ਦੱਸਣਗੇ ਹੁਣ। ਇਹ ਬਾਈ ਕੁਆਰਾ ਏ ਤੇ ਇਹ ਮੈਨੂੰ ਪਹਿਲਾਂ ਕਹਿ ਰਹੇ ਸੀ ਵੀਡੀਓ ਬਣਾਉਣ ਤੋਂ ਪਹਿਲਾਂ, ਕਹਿੰਦਾ ਯਾਰ ਗੱਲ ਇਹ ਹੈ, ਮੇਰੇ ਤੋਂ ਤਾਂ ਬਹੁਤਾ ਬੋਲ ਵੀ ਨਹੀਂ ਹੁੰਦਾ। ਕਹਿੰਦਾ ਯਾਰ ਆਪ ਤਾਂ ਲੱਡੂ ਖਾ ਲਏ, ਹੁਣ ਜਦ ਮੇਰੀ ਵਾਰੀ ਆਈ ਹੈ ਤੁਹਾਨੂੰ ਤਕਲੀਫ ਹੁੰਦੀ ਕੋਈ। ਮੈਂ ਕਿਹਾ ਤਕਲੀਫ ਕਾਹਦੀ ਯਾਰ, ਮੈਂ ਦੱਸ ਹੀ ਰਿਹਾ ਤਾਂ ਕੋਈ ਸਲਾਹ ਹੀ ਦੇਣੀ, ਸਲਾਹ ਕੋਈ ਮਾੜੀ ਹੁੰਦੀ ਕੋਈ? ਚਲੋ ਕੋਈ ਗੱਲ ਨਹੀਂ, ਵਧੀਆ ਗੱਲ ਹੈ ਵੀ ਠੀਕ ਆ ਕਿ ਹੁਣ ਤੁਸੀਂ ਤਾਂ ਵਿਆਹ ਕਰਾ ਲਿਆ, ਜਦ ਮੈਂ ਆਪਣੇ ਵਿਆਹ ਦੀ ਵਾਰੀ ਆਈ ਹੈ ਤਾਂ ਤੁਸੀਂ ਰੌਲਾ ਲੱਗੇ ਪਾਣ ਹੁਣ, ਹਨਾ। ਚੱਲ ਕੋਈ ਗੱਲ ਨਹੀਂ, ਦੇਖੋ ਮੈਂ ਤਾਂ ਸਾਡਾ ਸਮਝਾਉਣਾ ਫਰਜ਼ ਆ। ਫਿਰ ਐ ਨਾ ਹੋਵੇ ਤੁਸੀਂ ਕੱਲ੍ਹ ਨੂੰ ਕਹਿਣ ਕਿ ਭਾਈ ਗਿੱਲ ਸਾਹਿਬ, ਤੁਹਾਨੂੰ ਤਾਂ ਤਜਰਬਾ ਸੀਗਾ ਜ਼ਿੰਦਗੀ ਦਾ, ਤੁਹਾਡਾ ਤਾਂ ਵਿਆਹ ਹੋਇਆ ਵਾ ਸੀ, ਸਾਨੂੰ ਸਮਝਾਇਆ ਨਹੀਂ, ਹਨਾ। ਤਾਂ ਕਰਕੇ ਮੈਂ ਵੀਡੀਓ ਰਿਕਾਰਡ ਕਰ ਰਿਹਾ ਤਾਂ ਕਿ ਰਿਕਾਰਡ 'ਚ ਰਵੇ। ਤੇ ਚਲੋ ਖੈਰ ਕੋਈ ਗੱਲ ਨਹੀਂ, ਇਹਨੇ ਨਹੀਂ ਮੰਨਣਾ ਸਾਨੂੰ ਪਤਾ ਏ। ਜਦ ਤੱਕ ਬੰਦਾ ਮੈਦਾਨ 'ਚ ਨਹੀਂ ਆਉਂਦਾ, ਜਦ ਤੱਕ ਆਪ ਪ੍ਰੈਕਟੀਕਲ ਲਾਈਫ ਨਹੀਂ ਜਿਉਂਦਾ, ਬੰਦੇ ਨੂੰ ਨਹੀਂ ਲੱਗਦਾ ਪਤਾ ਕਿ ਕਿਵੇਂ ਦੀ ਲਾਈਫ ਹੁੰਦੀ ਆ। ਚਲੋ ਪਰ ਅਸੀਂ ਕਾਮਨਾ ਕਰਾਂਗੇ, ਰੱਬ ਅੱਗੇ ਅਰਦਾਸ ਕਰਾਂਗੇ, ਨਵੀਂ ਜੋੜੀ ਬਣਨ ਜਾ ਰਹੀ ਆ। ਇਹ ਮੋਰਿੰਡੇ ਤੋਂ ਨੇ ਜੀ ਵਿੱਕੀ, ਕਰਮਜੀਤ ਸਿੰਘ ਨਾਂ ਇਹਨਾਂ ਦਾ ਜੀ। ਹੁਣ ਕਰਮਜੀਤ ਕਹਿੰਦੇ ਸੀ ਕਿ ਹੁਣ ਅਸੀਂ ਇਹਨੂੰ ਸਰਦਾਰ ਕਰਮਜੀਤ ਸਿੰਘ ਕਿਹਾ ਕਰਾਂਗੇ, ਕਿਉਂਕਿ ਹੁਣ ਇਹ ਹੁਣ ਵਿਆਹ ਹੋ ਗਿਆ ਇਹਨਾਂ ਦਾ, ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੁੰਦਾ ਏ। ਤੇ ਅਰਦਾਸ ਕਰਾਂਗੇ ਰੱਬ ਅੱਗੇ ਕਿ ਸਾਡਾ ਕਰਮਜੀਤ, ਇਹਨਾਂ ਦੀ ਜੋੜੀ ਜਿਹੜੀ ਹੈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਵਧਣ ਫੁੱਲਣ। ਤੇ ਜਿਹੜਾ ਖਾਸ ਕਰਕੇ ਗੱਲ ਇਹ ਹੈ ਕਿ ਜਿਹੜਾ ਵਿਆਹ ਹੋਣ ਜਾ ਰਿਹਾ ਉਹ ਵੀ ਨੇੜੇ ਹੀ ਆ, ਉਹ ਪਿੰਡ ਹੈਗਾ ਸਹੇੜੀ। ਤੇ ਸਹੇੜੀ ਪਿੰਡ ਵਿਆਹ ਹੋਣ ਜਾ ਰਿਹਾ, ਇਹ ਮੋਰਿੰਡੇ ਦੇ ਰਹਿਣ ਵਾਲੇ ਨੇ। ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਡੇ ਵਿੱਕੀ ਬਾਈ ਜੀ ਨੂੰ। ਤੇ ਅੱਗੇ ਆਪਾਂ ਹੁਣ ਵਿਆਹ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ। ਦੇਖੋ, ਹੁਣ ਵੀ ਕਿੰਨਾ ਖੁਸ਼ ਲੱਗ ਰਿਹਾ, ਕਈ ਦਿਨ ਤੋਂ ਬਹੁਤ ਖੁਸ਼ ਹੈਗਾ। ਤੇ ਮੈਂ ਕਿਹਾ ਭਾਈ ਜਿੰਨਾ ਖੁਸ਼ ਹੋਣਾ ਹੋ ਲਾ, ਫਿਰ ਪੱਕੀ ਪਕਾਈਆਂ ਰੋਟੀਆਂ ਮਿਲਣਗੀਆਂ ਤੁਹਾਨੂੰ, ਕੱਪੜੇ ਪ੍ਰੈਸ ਮਿਲਣਗੇ ਤੇ ਹੋਰ ਬਹੁਤ ਕੁਛ ਮਿਲੂਗਾ। ਕਹਿੰਦਾ ਹੋਰ ਇਸ ਤੋਂ ਬਾਅਦ ਹੋਰ ਕੀ ਮਿਲਦਾ ਹੁੰਦਾ? ਮੈਂ ਕਿਹਾ ਹੋਰ ਤਾਂ ਕਲੇਸ਼ ਹੀ ਮਿਲਦਾ ਹੁੰਦਾ। ਤੇ ਸਮਝਾਉਣਾ ਸਾਡਾ ਫਰਜ਼ ਬਣਦਾ ਏ।
ਨਾ ਜੀ, ਸੁੱਖ ਸਾਂਦੀ ਸੋਚੋ ਜੀ।
ਹਾਂ, ਸੁੱਖ ਸ਼ਾਂਤੀ ਸੋਚੋ। ਨਹੀਂ ਨਹੀਂ, ਦੇਖੋ ਕਲੇਸ਼ ਵੀ ਉੱਥੇ ਹੀ ਹੁੰਦਾ ਜਿੱਥੇ ਕੋਈ ਪਿਆਰ ਹੁੰਦਾ ਏ। ਕਲੇਸ਼ ਕੋਈ ਹੋਰ ਨੇ ਨਹੀਂ ਪਾ ਲਿਆ ਸਾਡੇ ਨਾਲ, ਹਨਾ? ਕੋਈ ਹੋਰ ਵੀ ਲੋਕਾਂ ਦੀ ਘਰ ਵਾਲੀਆਂ, ਉਹ ਮੇਰੇ ਨਾਲ ਥੋੜਾ ਕਲੇਸ਼ ਪਾਉਂਗੀ, ਮੇਰੀ ਘਰ ਵਾਲੀ ਮੇਰੇ ਨਾਲ ਕਲੇਸ਼ ਪਾਉਂਗੀ, ਠੀਕ ਹੈ ਨੀ? ਉਹ ਇੱਕ ਪਿਆਰ ਹੁੰਦਾ ਏ, ਹਨਾ, ਕਲੇਸ਼ ਨਹੀਂ ਹੁੰਦਾ, ਹਨਾ? ਸੋ <laughs> ਬਹੁਤ ਬਹੁਤ ਮੁਬਾਰਕਾਂ, ਸਾਡੇ ਵਿੱਕੀ ਵੀਰ ਦਾ ਵਿਆਹ ਹੁਣ ਸਹੇੜੀ ਹੋਣ ਜਾ ਰਿਹਾ ਤੇ ਨਾਮ ਰੋਸ਼ਨ ਹੋਵੇ ਸਹੇੜੀ ਪਿੰਡ ਦਾ, ਸਾਡੇ ਮੋਰਿੰਡੇ ਸ਼ਹਿਰ ਦਾ, ਆਪਾਂ ਐਗਜ਼ਾਮਪਲ ਬਣਾਂਗੇ, ਹਨਾ? ਤੇ ਆਪਾਂ ਹੁਣ ਅਗਲੀ ਵੀਡੀਓ ਬਣਾਵਾਂਗੇ ਇਹਨਾਂ ਦੀ ਜਦੋਂ ਵਿਆਹ ਹੋਊਗਾ। ਧੰਨਵਾਦ ਬਹੁਤ ਬਹੁਤ। ਤੁਸੀਂ ਕੁਝ ਕਹਿਣਾ ਵੈਸੇ ਆਪਣੇ?
ਨਹੀਂ ਨਹੀਂ, ਠੀਕ ਹੈ ਜੀ, ਖੁਸ਼ ਆ ਜੀ ਬਸ।
ਬਸ ਇਹ ਹੁਣੀ ਤੋਂ ਪ੍ਰੈਕਟਿਸ ਕਰਨ ਲੱਗ ਗਏ। ਕਹਿੰਦੇ ਬੋਲਤੀ ਤਾਂ ਮੇਰੀ ਬੰਦ ਕਰਾਏ ਦੇਣੀ, ਮੈਂ ਪਹਿਲਾਂ ਹੀ ਬੋਲਣਾ ਜਿਹੜਾ ਹੈਗਾ ਬੰਦ ਕਰਤਿਆ, ਪਹਿਲਾਂ ਹੀ ਪ੍ਰੈਕਟਿਸ ਕਰਨੀ ਸਟਾਰਟ ਕਰਤੀ ਹੈ ਨਾ। ਇਹ ਵੀ ਬੜਾ ਸਿਆਣਾ ਹੋ ਗਿਆ।
ਵਧੀਆ ਜੀ, ਸ਼ਾਂਤੀ ਜੀ ਠੀਕ ਹੈ ਸਾਰੇ।
ਸ਼ਾਂਤੀ ਜੀ ਠੀਕ ਆ, ਕਹਿੰਦੇ ਠੀਕ ਘੱਟ ਹੀ ਬੋਲਣਾ ਚਾਹੀਦਾ ਹਨਾ। ਇਹ ਬਾਈ ਬਹੁਤ ਬੋਲਦਾ ਹੁੰਦਾ ਸੀ ਪਹਿਲਾਂ ਦੀ ਗੱਲ, ਵਿਆਹ ਤੇ ਹੁਣ ਨਹੀਂ, ਹੁਣ ਤਾਂ ਇਹਦੀ ਬੋਲਤੀ ਬੰਦ ਆ। ਤੇ ਗੱਲ ਇਹਨਾਂ ਦਾ ਇਸ਼ਾਰਾ ਸੀਗਾ, ਕਹਿੰਦੇ ਆਪਣੇ ਬਾਰੇ ਦੱਸੋ। ਮੈਂ ਕਿਹਾ ਮੈਂ ਤਾਂ ਬਾਹਰੇ ਬੋਲਦਾ ਹੁੰਦਾ, ਘਰ ਤਾਂ ਮੈਂ ਵੀ ਨਹੀਂ ਬੋਲਦਾ ਹੈਗਾ, ਘਰ ਤਾਂ ਆਪਾਂ ਹੀ ਭਾਈ ਇਸ ਤਰ੍ਹਾਂ ਹੀ ਬੈਠੇ ਰਹਿੰਦੇ ਹੱਥ 'ਚ ਜੋੜ ਕੇ।
ਘਰ ਤਾਂ ਵਕੀਲ ਸਾਹਿਬ ਸਾਊ ਬਹੁਤ ਹੁੰਦੇ ਨੇ।
ਹਾਂ, ਮੇਰੇ ਘਰ ਵਾਲੇ ਕਹਿੰਦੇ ਤੁਸੀਂ ਬਾਹਰ ਕੀ ਬੋਲਦੇ ਆ, ਕੁਝ ਬੋਲਦੇ ਵੀ ਹੈਗੇ ਆ? ਮੈਂ ਨਾ, ਮੈਂ ਨਹੀਂ ਕੁਝ ਬੋਲਦਾ ਬੋਲਦਾ ਹੈਗਾ, ਹਨਾ। ਸੋ ਅੱਗੇ ਹਰਮਨ ਜੀ ਨੇ ਭਾਗੋ ਮਾਜਰੇ ਤੋਂ, ਇਹਨਾਂ ਦਾ ਵਿਆਹ ਵੀ ਹੋਣ ਵਾਲਾ ਹੈ ਜੀ। ਇਹ ਮੈਨੂੰ ਪੁੱਛਦੇ ਹੁੰਦੇ ਯਾਰ ਵਕੀਲ ਸਾਹਿਬ ਵਿਆਹ ਕਰਾਵਾਂ ਕਿ ਨਾ ਕਰਾਵਾਂ, ਤੇ ਹੁਣ ਮੈਂ ਕਿਹਾ ਚੱਲ ਭਾਈ ਕੋਈ ਗੱਲ ਨਹੀਂ, ਹੁਣ ਇਹ ਤੋਂ ਪੁੱਛ ਲਿਓ ਭਾਈ ਜਿਹੜਾ ਹੁਣ ਨਵਾਂ ਵਿਆਹ ਹੋ ਰਿਹਾ। ਤੇ ਸਾਡੇ ਨਵਜੋਤ ਸਿੰਘ ਵੀ ਹੈ ਇੱਕ ਕੁਰਾਲੀ ਤੋਂ, ਉਹ ਉਹਨਾਂ ਨੂੰ ਜ਼ਿਆਦਾ ਤਜਰਬਾ ਏ, ਭਾਵੇਂ ਕੁਆਰੇ ਨੇ, ਵੀਡੀਓ ਬਣਾ ਰਹੇ ਨੇ ਫਿਲਹਾਲ, ਆਉਣ ਤੋਂ ਥੋੜਾ ਜਿਹਾ ਸ਼ਰਮਾ ਰਹੇ ਨੇ। ਜਦੋਂ ਇਹਨਾਂ ਦਾ ਮੰਗਣਾ ਹੋਊਗਾ ਫਿਰ ਆਪਾਂ ਇਸ ਤਰ੍ਹਾਂ ਹੀ ਇੱਥੇ ਬਿਠਾ ਕੇ ਇਹਨਾਂ ਦੀ ਵੀਡੀਓ ਬਣਾਵਾਂਗੇ ਆਪਾਂ। ਧੰਨਵਾਦ ਸਾਰਿਆਂ ਦਾ। ਟੀਮ ਬੈਠੀ ਆ, ਬੜਾ ਹੌਸਲਾ ਅਫਜ਼ਾਈ ਵੀ ਦੇ ਰਹੇ ਨੇ, ਕਿਉਂਕਿ ਜਿਹੜਾ ਇੱਕ ਵਿਆਹ ਦਾ ਮਸਲਾ ਹੁੰਦਾ ਨਾ, ਬੜਾ ਇੱਕ ਗੰਭੀਰ ਜਿਹਾ ਮਸਲਾ ਹੁੰਦਾ ਏ। ਸੋ ਸਾਡੇ ਕੋਲ ਹੁਣ ਮੁੰਡੀ ਖਰੜ ਤੋਂ ਮੰਨੇ ਪਰਮੰਨੇ, ਨਾਂ ਲੈਣ ਦੀ ਲੋੜ ਨਹੀਂ, ਹਰ ਇੱਕ ਬੰਦਾ ਬੱਚਾ ਬੱਚਾ ਕਿਹੜਾ ਨਹੀਂ ਜਾਣਦਾ ਹਨਾ। ਚਲੋ ਫਿਰ ਵੀ ਨਾਂ ਦੱਸ ਦਿੰਦੇ ਆ, ਹਰਦੀਪ ਸਿੰਘ, ਜਿਹਨੂੰ ਪਿਆਰ ਨਾਲ ਹਰਦੀਪ ਸਿੰਘ ਕਹਿੰਦੇ ਆ। ਗੁੱਸੇ ਹੋ ਕੇ ਦੇਖਣ ਲੱਗੇ ਕਿ ਕਿਆ ਕਹਿਣ ਲੱਗੇ ਆ, ਮੈਂ ਫਿਰ ਨਾਂ ਬੋਲਿਆ ਨਹੀਂ ਮੈਂ। ਸੋ ਇਹ ਹੁਣ ਗੱਲ ਇਹ ਹੈ ਕਿ ਹੁਣ ਵਿਆਹ ਹੋ ਗਿਆ ਨਾ, ਹੁਣ ਅਗਲਾ ਨਾਮ ਮੈਂ ਨਹੀਂ ਬੋਲ ਸਕਦਾ, ਆਪ ਹੀ ਦੱਸ ਸਕਦੇ ਜੇ ਦੱਸਣਾ ਚਾਹਣ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਸੋ ਨਵਾਂ ਨਵਾਂ ਵਿਆਹ ਹੋਇਆ ਤੇ ਤੁਹਾਡਾ ਕੀ ਕਹਿਣਾ, ਇਹਨਾਂ ਨੂੰ ਕੋਈ ਸਲਾਹ ਦੇਣਾ ਚਾਹੋਗੇ ਤੁਸੀਂ?
ਮੈਂ ਤਾਂ ਸਲਾਹ ਇਹੀ ਦਊਂਗਾ ਜੀ ਵੀ ਜੇ ਸਰਦਾ ਤਾਂ ਸਾਰ ਲਵੇ।
ਹਾਂ,
ਵੈਸੇ ਮੈਂ ਤਾਂ ਆਪਣਾ ਕਰਾ ਲਿਆ, ਹੁਣ ਕਰਾਉਣਾ ਤਾਂ ਚੱਲ ਪੈਂਦਾ ਹੀ ਹੈ, ਚੱਲ ਕਰਾ ਲਓ, ਚਲੋ ਠੀਕ ਹੈ, ਵਧੀਆ ਗੱਲ ਹੈ।
ਤੇ ਹੁਣ ਨੈਚੁਰਲੀ ਹੁਣ ਤੁਸੀਂ ਕਹਿ ਵੀ ਨਹੀਂ ਸਕਦੇ ਭਾਈ ਨਾ ਕਰਾ ਹੁਣ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਤੁਸੀਂ ਬੌਂਡ ਜਿਹੇ ਲੱਗਦੇ ਆ ਨਾ ਕਿ ਯਾਰ ਹੁਣ ਤੁਹਾਡੀ ਗੱਲ ਤੋਂ ਐ ਲੱਗਦਾ ਜਿਵੇਂ ਕਰਾਉਣਾ ਚਾਹੀਦਾ ਨਹੀਂ, ਤੁਸੀਂ ਕਹਿੰਦੇ ਹੁਣ ਸਰਦਾ ਵੀ ਹੈ ਨਹੀਂ, ਸਰਦਾ ਵੀ ਅੱਜ ਸਮਾਂ ਹੈਗਾ ਅਜੇ ਵੀ ਮਤਲਬ।
ਹਾਂ ਜੀ, ਇਹ ਖੱਟਾ ਮਿੱਠਾ ਲੱਡੂ ਹੈ ਜੀ। ਇਹ ਪਹਿਲਾਂ ਮਿੱਠਾ ਹੁੰਦਾ 2 ਕੁ ਮਹੀਨੇ ਬਾਅਦ, ਫਿਰ ਖੱਟਾ ਹੋ ਜਾਂਦਾ 2 ਮਹੀਨੇ ਬਾਅਦ।
ਅੱਛਾ ਜੀ, ਅੱਛਾ ਇਹ ਵੀ ਹੈ, ਕਮਾਲ ਕਰਤੀ ਹੈ।
ਖਰਾਬ ਹੋ ਜਾਂਦਾ ਲੱਡੂ।
ਸਵਾਦ ਬਦਲਦਾ ਜੀ।
ਅੱਛਾ ਇੱਕ ਗੱਲ ਬੜੀ ਯਾਦ ਆ ਗਈ ਮੈਨੂੰ ਹਨਾ, ਕਹਿੰਦੇ ਵਿਆਹ ਦਾ ਲੱਡੂ ਹੁਣ ਭਾਈ ਕਦੋਂ ਖਿਲਾਊਗਾ ਸਾਨੂੰ, ਹਨਾ? ਇਹ ਵਿਆਹ ਦੀ ਬਰਫੀ ਕਿਉਂ ਨਹੀਂ ਕਹਿੰਦੇ, ਗੁਲਾਬ ਜਾਮਣ ਕਿਉਂ ਨਹੀਂ ਕਹਿੰਦੇ? ਇਹ ਵੀ ਇੱਕ ਬਹੁਤ ਵੱਡਾ ਕੁਐਸਚਨ ਹੈਗਾ ਇਹ, ਹਨਾ?
ਹਾਂਜੀ, ਹਾਂਜੀ, ਇਹ ਵੀ ਹੈਗਾ।
ਸੋ ਇਹ ਪੁੱਛਾਂਗੇ ਬਾਈ ਜੀ ਤੋਂ ਬਾਅਦ, ਜਦੋਂ ਵਿਆਹ ਤੋਂ ਬਾਅਦ ਆਉਣਗੇ। ਤੇ ਆਪਾਂ ਫਿਲਹਾਲ ਆਓ ਖਾਈਏ, ਆਪਾਂ ਭਾਜੀ ਲੈ ਕੇ ਆਏ ਨੇ, ਚਾਹ ਆਪਾਂ ਹੁਣ ਮੰਗਾਵਾਂਗੇ ਤੇ ਆਨੰਦ ਮਾਣਦੇ ਆ। ਫਿਰ ਆਪਾਂ ਆਉਣ ਵਾਲੇ ਸਮੇਂ 'ਚ ਵਿਆਹ ਦੇ ਵਿੱਚ ਲੱਡੂ, ਜਲੇਬੀਆਂ ਜੋ ਮਿਲਣਗੀਆਂ ਖਾਵਾਂਗੇ, ਇੰਜੋਏ ਕਰਾਂਗੇ, ਭੰਗੜੇ ਪਾਵਾਂਗੇ। ਤੇ ਅਸੀਂ ਤਾਂ ਭੰਗੜੇ ਪਾਵਾਂਗੇ, ਬਾਈ ਦਾ ਭੰਗੜਾ ਪੈਂਦਾ ਹੋਊਗਾ। ਆਪਾਂ ਫਿਰ ਦੇਖਾਂਗੇ ਹੁਣ। Let's enjoy the coming party and marriage of Mr.
Marriage party.
Vicky, residing in Morinda, and he's getting married in Saheri.
Done.
Laptop ਬੰਦ ਕਰ ਦੇ, ਲੈਪਟਾਪ ਬੰਦ।
ਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ ਭਾਈ। ਸਾਡੇ ਬਾਈ ਦਾ ਅੱਜ ਡੱਬਾ ਦੇ ਰਹੇ ਨੇ, ਨਾਲ ਕਾਰਡ ਵੀ ਆ ਵਿਆਹ ਦਾ, ਸੋ ਨਾਲ ਚਾਹ ਵੀ। ਤੇ ਹੁਣ ਡੱਬੇ 'ਚ ਹੈ ਕਿ ਆਪਾਂ ਵੀ ਦੇਖ ਲਈਏ। शराब हम छोड़ते नहीं, चाय हम पीते नहीं। ਉਹ ਉਲਟ ਹੋ ਗਿਆ ਲੱਗਦਾ ਗੱਲ ਨਾ, ਚਲੋ ਖੁਸ਼ੀ ਮੰਨੀ ਆ। ਸੋ ਰਸਗੁੱਲੇ ਤੇ ਗੁਲਾਬ ਜਾਮਣ ਤੇ ਇਹ ਹੈਗੇ ਜਾਮਣ, ਇਹ ਹੈਗੇ ਰਸਗੁੱਲੇ। ਨਹੀਂ ਆ?
ਉਹ ਟੱਪ ਕੇ ਥੋੜੇ ਥੋੜੇ।
ਇਹ ਰਸਗੁੱਲੇ ਗੁਲਾਬ ਜਾਮਣ ਇਹੀ ਨਹੀਂ ਪਤਾ ਮੈਨੂੰ ਅੱਜ ਤੱਕ। ਇਹ ਭਾਈ ਦੱਸ ਦੋ ਮੈਨੂੰ, ਚਿੱਟੇ ਕਿਆ ਹੁੰਦੇ ਆ?
ਵਿਆਹ ਵਾਲੇ ਬੰਦੇ ਦੀ ਪੁੱਛ ਲਓ, ਪਛਾਣ ਵੀ ਚਾਹੀਦੀ ਅੱਗੇ ਨੂੰ।
ਆਹ ਰਸਗੁੱਲੇ ਹੁੰਦੇ, ਗੁਲਾਬ ਜਾਮਣ ਹੁੰਦੇ, ਮੈਨੂੰ ਇਹ ਨਹੀਂ ਪਤਾ ਅੱਜ ਤੱਕ।
ਇਹ ਰਸਗੁੱਲੇ ਜੀ, ਆਹ ਗੁਲਾਬ ਜਾਮਣ ਹੈ।
ਗੁਲਾਬ ਜਾਮਣ, ਮਤਲਬ ਮੈਂ ਠੀਕ ਕਿਹਾ ਸੀ ਮਤਲਬ, ਹਨਾ?
ਹਾਂਜੀ।
ਮੈਂ ਪਤਾ ਕੀ ਹੁੰਦਾ ਸੀ ਪਹਿਲਾਂ, ਇਹ ਗੁਲਾਬ ਜਾਮਣ ਆ, ਇਹ ਰਸਗੁੱਲੇ ਆ।
ਤੈਂ ਨਹੀਂ ਸੁਣਿਆ ਦੀ।
ਨਾ ਠੀਕ ਹੈ।
ਸੋ ਲੋ ਜੀ, ਆਪੇ ਖਾਓ ਜੀ, ਸਟਾਰਟ ਕਰ ਦਿਓ ਜੀ ਹੁਣ ਆਪੇ।
ਤੁਸੀਂ ਖਾਓ ਤੁਸੀਂ ਬੜੇ ਜੀ ਪਹਿਲੇ।
ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ ਹਰਦੀਪ ਸਿੰਘ ਜੀ। ਮਿੱਠਾ ਖਾਓ, ਚਾਹ ਪੀਓ, ਆਨੰਦ ਮਾਣੋ ਤੇ ਵਿਆਹ ਦੇ ਦਿਨ ਫਿਰ ਆਨੰਦ ਮਾਣਾਂਗੇ। ਤੇ ਸਾਡੇ ਨਾਲ ਕੈਮਰਾਮੈਨ ਸਰਦਾਰ ਨਵਜੋਤ ਸਿੰਘ ਕੁਰਾਲੀ ਵਾਲੇ।
ਵਿਆਹ ਦੀ ਤਰੀਕ ਨਹੀਂ ਦੱਸੀ।
ਮਰਜ਼ੀ ਇੰਦਰ ਕੀ, ਆਵਾਜ਼ ਨਰਿੰਦਰ ਦੀ। ਸੋ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ, ਯਾਨੀ ਕਿ ਨਰਿੰਦਰ ਸਿੰਘ ਐਡਵੋਕੇਟ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੱਲ ਮੈਨੂੰ ਬੜੀ ਸੋਹਣੀ ਇੱਕ ਯਾਦ ਆਈ, ਘਰ ਵਿੱਚ ਮਰਜ਼ੀ, ਵਿਆਹ ਵਿੱਚ ਦਰਜੀ, ਪੇਪਰਾਂ 'ਚ ਪਰਚੀ ਬੜੇ ਕੰਮ ਆਉਂਦੇ ਨੇ, ਮੀਂਹ ਵਿੱਚ ਤੰਬੂ ਤੇ ਫਿਲਮ 'ਚ ਲੰਬੂ ਬੜਾ ਮਨ ਭਾਉਂਦੇ ਨੇ, ਸਵੇਰ ਵੇਲੇ ਅਖਬਾਰ, ਰੋਟੀ ਨਾਲ ਅਚਾਰ, ਔਖੇ ਵੇਲੇ ਯਾਰ ਸੱਚੀ ਬੜੇ ਯਾਦ ਆਉਂਦੇ ਨੇ, ਸੱਚੀ ਬੜੇ ਯਾਦ ਆਉਂਦੇ ਨੇ।